ਤੁਹਾਡੇ ਚ ਜਿਹੜੇ ਵੀਰ ਦੁਬਈ ਗਏ ਆ ਕਤਰ ਗਏ ਆ 사우ਦੀ ਅਰਬ ਗਏ ਆ ਜਾਂ ਤੁਹਾਡੇ ਭਰਾ ਗਏ ਹੋਣ ਤੁਹਾਡੇ ਪੁੱਤ ਗਏ ਹੋਣ ਕਦੀ ਉਹਨਾਂ ਨੂੰ ਪੁੱਛਿਓ ਉਹ ਅੱਜ ਵੀ ਕਹਿੰਦੇ ਆ ਕਿ ਦੁਬਈ ਦੇ ਅੰਦਰ 사우ਦੀ ਅਰਬ ਦੇ ਅੰਦਰ ਕਤਰ ਦੇ ਅੰਦਰ ਅੱਜ ਵੀ ਸਨਿਆਰੇ ਸੋਨੇ ਦੀਆਂ ਦੁਕਾਨਾਂ ਨੂੰ ਜਿੰਦਰੇ ਮਾਰ ਕੇ ਨਹੀਂ ਜਾਂਦੇ ਕਿਉਂਕਿ ਉੱਥੇ ਕ੍ਰਾਈਮ ਕੋਈ ਨਹੀਂ ਹੈਗਾ ਚੋਰੀ ਕੋਈ ਨਹੀਂ ਹੈਗੀ ਕਦੀ ਪੰਜਾਬ ਨੇ ਉਹ ਦਿਨ ਵੇਖੇ ਆ ਮਹਾਰਾਜਾ ਰਣਜੀਤ ਸਿੰਘ ਨੇ ਕੁੱਤੇ ਦੇ ਗੱਲ ਸੁਣੇ ਦਾ ਪਤਾ ਪਾਇਆ ਕੁੱਤੇ ਦੇ ਗੱਲ ਸੋਨੇ ਦਾ ਪਟਾ ਪਾ ਕੇ ਕੋ ਨੂੰ ਲਾਹੌਰ ਦੇ ਬਾਜ਼ਾਰਾਂ 'ਚ ਛੱਡਿਆ ਗਿਆ ਹਫ਼ਤੇ ਬਾਅਦ ਆ ਕੁੱਤਾ ਵੀ ਲੱਭ ਗਿਆ ਤੇ ਵੱਡੀ ਗੱਲ ਗੱਲ ਸੋਨੇ ਦਾ ਪਟਾ ਵੀ ਲੱਭ ਗਿਆ ਅੱਜ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਆ 2.5 300 ਦੀ ਸੰਗਲੀ ਪਾ ਕੇ ਤੇ ਮੂੰਹ ਪਰਾਂ ਨੂੰ ਕਰ ਲਿਓ ਜੇ ਕੁੱਤਾ ਨਾ ਮਗਰੋਂ ਗਾਇਬ ਕਰ ਜਾਣ ਗਾਇਬ ਕਰਨ ਵਾਲੇ ਤਾਂ ਫਿਰ ਮੈਨੂੰ ਆਖਿਓ ਜੇ ਬਹੁਤੀ ਕਿਸਮਤ ਮਾੜੀ ਹੋਈ ਤੇ ਸਾਈਕਲ ਦਾ ਜਿੰਦਰਾ ਮਾਰਨਾ ਭੁੱਲ ਕੇ ਤੇ ਦੁਕਾਨ 'ਚ ਵੜ ਕੇ ਤੇ ਫਿਰ ਘਰੋਂ ਤੇ ਡਾਂਗ ਛੋਟਾ ਪੱਕਾ ਹੀ ਚੱਲਦਾ ਕਿਉਂਕਿ ਸਾਈਕਲ ਲੱਭੇ ਨਹੀਂ ਮੁੜ ਕੇ ਉਹਨਾਂ ਲੋਕਾਂ ਦੇ ਬੈਂਕਾਂ ਵਾਲਿਆਂ ਨੇ ਪੈਨਾਂ ਦੇ ਨਾਲ ਧਾਗੇ ਬੰਨ੍ਹ ਦਿੱਤੇ ਕਿਉਂਕਿ ਜਿੰਨੇ ਜੇਬ 'ਚ ਲਾ ਲਿਆ ਮੁੜ ਕੇ ਉਹ ਰੱਖਦਾ ਹੀ ਨਹੀਂ ਆ। ਗੁਰਦੁਆਰਿਆਂ 'ਚ ਚਲੇ ਜਾਓ। ਜੁੱਤੀਆਂ ਜਮ੍ਹਾਂ ਕਰਾਉਣ ਵਾਸਤੇ ਟੋਕਣ ਦਿੱਤਾ ਜਾਂਦਾ ਹੈ। ਟੋਕਣ ਸਿਸਟਮ ਦੱਸਦਾ ਬਾਬੇ ਅਹੀਂ ਬੇਈਮਾਨ ਆ। ਜਿਹੜਾ ਟੋਕਣਾ ਦਿੰਦੇ ਨਾ ਜੋੜੇ ਜਮ੍ਹਾਂ ਕਰਨ ਵਾਲੇ ਉਹ ਬਹੁਤੀ ਵਧੀਆ ਗੱਲ ਥੋੜਾ। ਉਹ ਟੋਕਣ ਦੱਸਦਾ ਵੀ ਅਹੀਂ ਬੇਈਮਾਨ ਆ। ਅਹੀਂ 50 ਰੁਪਈਆਂ ਦੀਆਂ ਕਸੀਆਂ ਚਪਲਾ ਪਾ ਕੇ ਆਉਣੀਆਂ ਵਾ ਤੇ 2000 ਦੇ ਬੂਟ ਘਰ ਨੂੰ ਉਡਾ ਕੇ ਚਲੇ ਜਾਣਾ ਵਾ। ਇਸ ਕਰਕੇ ਉਹਨਾਂ ਕਹੇ ਵੀ ਟੋਕਣ ਦੋ ਆਪਣੇ ਪਾਓ ਤੇ ਆਪਣੇ ਘਰ ਲੈ ਕੇ ਜਾਓ।